Jai sai ji ਦੀ ਸਾਰਿਆਂ ਨੂੰ। ਅੱਜ ਹੈਗਾ ਜੇਠਾ ਵੀਰਵਾਰ, ਤਾਂ 2:30 ਵਜੇ ਆਪਾਂ ਉੱਠ ਗਏ ਸੀ। ਪ੍ਰਸ਼ਾਦ ਬਣਾਇਆ ਅੱਜ। ਤਾਂ 4 ਕੁ ਵਜੇ ਆਪਾਂ ਨਿਕਲਣਾ ਰੈਡੀ ਆ, 3:30 ਵੱਜ ਗਏ ਆ। ਬਾਕੀ ਤੁਹਾਨੂੰ ਦਰਬਾਰ ਦਰਸ਼ਨ ਕਰਵਾਉਂਦੇ ਆ। ਗਾਇਸ, ਨਿਆਜ਼ ਵੀ ਬਣ ਗਈ ਆ, ਬਸ ਠੰਡੀ ਹੁੰਦੀ ਪਈ ਆ।
Jai sai ji ਦੀ ਸਾਰੀ ਸੰਗਤ ਨੂੰ ਜੇਠੇ ਵੀਰਵਾਰ ਦੀ ਲੱਖ ਲੱਖ ਵਧਾਈਆਂ। ਜਿਵੇਂ ਕਿ ਅਸੀਂ ਪਹੁੰਚ ਗਏ ਆ ਦਰਬਾਰ ਤੇ ਅੱਜ ਰਸ਼ ਬਹੁਤ ਜ਼ਿਆਦਾ ਆ, ਪਾਰਕਿੰਗ ਵੀ ਫੁੱਲ ਹੋਈ ਪਈ ਆ ਤੇ ਬਾਕੀ ਆ ਗੱਡੀਆਂ ਵੀ ਆਉਂਦੀਆਂ ਪਈਆਂ ਵਾ ਤੇ ਰਸ਼ ਬਹੁਤ ਜ਼ਿਆਦਾ। ਬਾਕੀ ਤੁਹਾਨੂੰ ਅਸੀਂ ਦਰਬਾਰ ਦੇ ਅੰਦਰ ਤੁਹਾਨੂੰ ਅਸੀਂ ਐਂਟਰ ਕਰਕੇ ਦਿਖਾਉਂਦੇ। ਬਾਕੀ ਉੱਧਰ ਬਾਬੂ ਲਾਲ ਬਾਦਸ਼ਾਹ ਜੀ ਵੀ ਮੇਲਾ ਵਾ, ਅੱਜ ਪਹਿਲਾ ਦਿਨ ਵਾ, 3 ਦਿਨ ਰਹਿਣਾ ਵਾ, 18, 19, 20 ਤਰੀਕ ਦਾ, ਤੇ ਤਾਂ ਕਰਕੇ ਰਸ਼ ਵਾ, ਪਾਰਕਿੰਗ ਬਹੁਤ ਜ਼ਿਆਦਾ ਫੁੱਲ ਹੋਈ ਪਈ। ਬਾਕੀ ਤੁਹਾਨੂੰ ਅਸੀਂ ਅੰਦਰ ਜਾ ਕੇ ਸੰਗਤ ਦਿਖਾਉਂਦੇ। Jai sai ji। ਦਰਬਾਰ ਓਪਨਿੰਗ ਨਹੀਂ ਹੋਈ ਆ ਤੇ ਦਰਬਾਰ ਦੀ, ਤੇ ਸੰਗਤ ਦੇਖੋ, ਸੰਗਤ ਬਹੁਤ ਜ਼ਿਆਦਾ ਆਈ ਹੋਈ ਆ ਅੱਜ, ਰਸ਼ ਪਿਆ ਹੋਇਆ। ਬਾਕੀ ਤੁਹਾਨੂੰ ਅਸੀਂ ਅੰਦਰ ਜਾ ਕੇ ਦਰਸ਼ਨ ਕਰਵਾਉਂਦੇ ਆ। Jai sai ji। ਹੋ ਰਹੀ ਨਾ ਮੈਨੂੰ। ਗਾਇਸ, ਅਸੀਂ ਆ ਗਏ ਮੱਥਾ ਟੇਕ ਕੇ ਤੇ ਰਸ਼ ਬਾਵਾ ਹੀ ਸੀ ਤੇ ਅੱਜ ਨਿਖਿਲ ਦਾ ਬਰਥਡੇ ਵੀ ਆ ਤੇ ਬਾਕੀ ਪਤਾ ਨਹੀਂ ਪਾਰਟੀ ਦੇਣੀ ਵੀ ਆ ਕਿ ਨਹੀਂ। ਬਾਕੀ ਹੁਣ ਦਰਬਾਰ ਦੇ ਵਿੱਚ ਬੈਠ ਕੇ ਪੁੱਛਦੇ ਆ। ਤੇ ਬਾਕੀ ਰਸ਼ ਤਾਂ ਬਹੁਤ ਵਾ ਜੇਠੇ ਵੀਰਵਾਰ ਦਾ। ਗਾਇਸ, ਮੱਥਾ ਟੇਕ ਕੇ ਅਸੀਂ ਆ ਗਏ ਆ ਤੇ ਦਰਬਾਰ ਦੇ ਬਾਹਰ ਖੜੇ ਆ ਸ਼ਾਪ ਤੇ, ਤੇ ਚਾਚੀ ਨੇ ਚੂੜੀਆਂ ਲਿੱਤੀਆਂ ਵਾ ਤੇ ਲੱਗੇ ਪਾਉਣ। ਬਣਾ ਲਓ। ਚਲੋ, ਸਟੋਰੀ ਲੱਗੇ ਪਾਉਣ ਤੇ ਨਿਖਿਲ ਲੈਣ ਗਏ ਆਪਣੀ ਗੱਡੀ, ਹਲੇ ਤੱਕ ਆਈ ਨਹੀਂ ਜਾਂ ਕਰਦੇ ਪਏ ਵੇਟ। ਬਾਕੀ
ਚੱਲੇ ਆ ਹੁਣ ਘਰ ਵਾਪਸ। ਰਸ਼ ਬਹੁਤ ਜ਼ਿਆਦਾ ਪੈ ਚੁੱਕਾ ਆ ਕਿਉਂਕਿ ਬਾਬਾ ਲਾਲ ਬਾਦਸ਼ਾਹ ਜੀ ਦੇ ਵੀ ਅੱਜ ਮੇਲਾ ਹੈਗਾ, ਜਿੱਦਾਂ ਕਿ ਤੁਹਾਨੂੰ ਦੱਸਿਆ ਪਹਿਲੇ ਵਲੌਗ ਦੇ ਵਿੱਚ ਸਟਾਰਟਿੰਗ 'ਚ। ਤਾਂ ਅੱਜ ਜੇਠਾ ਵੀਰਵਾਰ ਵੀ ਆ, ਇਸ ਕਰਕੇ ਰਸ਼ ਬਹੁਤ ਜ਼ਿਆਦਾ ਹੈ, ਸੰਗਤ ਬਹੁਤ ਜ਼ਿਆਦਾ ਆਈ। ਦੇਖ ਰਹੇ ਹੋ, ਅਸੀਂ 5-10 ਮਿੰਟ ਤੋਂ ਨਾ ਇੱਥੇ ਖੜੇ ਹੋਏ, ਸਾਡੀ ਪਾਰਕਿੰਗ 'ਚ ਗੱਡੀ ਨਹੀਂ ਨਿਕਲ ਰਹੀ। ਇੱਧਰ ਵੀ ਬਹੁਤ ਜ਼ਿਆਦਾ ਸੰਗਤ ਹੋ ਗਈ ਪਈ ਆ। ਬਸ ਆਪਾਂ ਵਲੋਗ ਨੂੰ ਇੱਥੇ ਹੀ ਐਂਡ ਕਰਦੇ ਹਾਂ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ। ਬਾਕੀ Jai sai ji ਦੀ ਸਾਰਿਆਂ ਨੂੰ, ਸਾਈਂ ਜੀ ਸਭ ਦੀਆਂ ਮੁਰਾਦਾਂ ਪੂਰੀਆਂ ਕਰਨ। ਦਰਬਾਰ ਦੇ ਦਰਸ਼ਨ ਕਰ ਲਓ। Jai sai ji।
ਜਿਹੜੇ ਵੀ ਐਂਟਰ ਹੁੰਦੇ ਆ ਨਾ, ਦੇਖਦੇ ਜਾ ਕੇ ਦਰਬਾਰ।